ਨੇਟ ਇਵਨਿੰਗ ਪੁਲਿਸ ਪਾਰਟੀ ਦੇ ਨਾਲ ਗਸ਼ਤ ਕਰ ਰਹੀ ਸੀ ਕਿ ਦੇਖਿਆ ਕਿ ਇੱਕ ਸਰਕਾਰੀ ਐਂਬੂਲੈਂਸ ਸੀਗੀ ਤੇ ਕੋਰੀ ਰੋਡ ਟੀ ਪੁਆਇੰਟ ਤੋਂ ਸ਼ਿਕਾਰਮਸ਼ੀਆਂ ਵੱਲੋਂ ਰੋਡ ਜਾਂਦਾ ਸੀ ਉਹ ਤੇ ਇੱਕ ਸਾਈਡ ਤੇ ਲਾ ਕੇ ਤੇ ਉਹਦੇ ਵਿੱਚ ਅਸੀਂ ਦੇਖਿਆ ਤੇ ਦੋ ਜਣੇ ਨੇ 도ੜਨ ਦੀ ਕੋਸ਼ਿਸ਼ ਕੀਤੀ ਫਿਰ ਪੁਲਿਸ ਪਾਰਟੀ ਦੀ ਮਦਦ ਦੇ ਨਾਲ ਮੈਂ ਉਹਨਾਂ ਨੂੰ ਕਾਬੂ ਕਰ ਲਿਆ ਤੇ ਜਦੋਂ ਗੱਡੀ ਦੇ ਵਿੱਚ ਚੈੱਕ ਕੀਤਾ ਇੱਕ ਕੰਪਿਊਟਰ ਕੰਡਾ ਜਿਹਦੇ ਨਾਲ ਉਹ ਤੋਲ ਕੇ ਸੇਲ ਕਰਦੇ ਸੀ ਇਹ 10 ਗ੍ਰਾਮ ਹੈਰੋਇਨ ਬਰਾਮਦ ਹੋਈ ਤੇ ਜਿਨ੍ਹਾਂ ਦੇ ਖਿਲਾਫ ਮਕਦਮਾ ਨੰਬਰ 9 ਐਨਡੀਪੀਐਸ ਐਕਟ ਅਧੀਨ ਦਰਜ ਕਰਕੇ ਇਹਨਾਂ ਨੂੰ ਰਾਤ ਗ੍ਰਿਫਤਾਰ ਕਰ ਲਿਆ ਇਹ ਜਮਾਨਜੋ ਕੋਰਟ ਚ ਪੇਸ਼ ਕੀਤਾ ਜਾਵੇਗਾ ਤੇ ਇਹਨਾਂ ਦੀ ਪੁੱਛਗਿੱਛ ਤੋਂ ਜੋ ਸਾਹਮਣੇ ਆਏਗਾ ਇਹ ਇਹਨਾਂ ਨੇ ਕਿੱਥੋਂ ਹੈਰੋਇਨ ਦੀ ਖਰੀਦ ਕੀਤੀ ਹੈ ਉਹ ਫਿਰਗਾ ਸਾਰਾ ਫਰਦਰ ਫਰਦਰ ਇਨਕੁਆਰੀ ਚ ਹੋਏਗਾ ਉਹ ਜੋ ਖਬਰ ਹੀ ਹੋਏਗੀ ਅੱਜ ਇਹਨੂੰ ਦੱਸ ਦਿੱਤਾ ਜਾਵੇਗਾ ਉਹਦਾ ਨਾਮ ਹੈਗਾ ਗੁਰਵਿੰਦਰ ਸਿੰਘ son of ਗੁਰਦੀਪ ਸਿੰਘ ਕਾਲਾਵਾਲੀ ਦਾ ਹੈਗਾ ਇਹ ਉਹ ਐਂਬੂਲੈਂਸ ਚਲਾਉਂਦਾ ਵਾ ਇਹਦੇ ਨਾਲ ਜਿਹੜੇ ਦੋ ਜਣੇ ਆ ਉਹ ਕੁਲਦੀਪ ਸਿੰਘ son of ਮਹਿੰਦਰ ਸਿੰਘ ਅਵਦਾਲਪਿੰਡ ਦਾ ਰੋਬਨ ਮਸੀਹ son of ਸਬਰ ਮਸੀਹ ਖਾਸਾਵਾਲੀ ਦਾ ਇਹ ਤਿੰਨੇ ਜਣੇ ਵਿੱਚ ਬੈਠ ਕੇ ਇਹਦੇ ਕੋਲੋਂ ਗੁਰਵਿੰਦਰ ਸਿੰਘ ਦੇ ਕੋਲੋਂ ਇਹ ਖਰੀਦ ਰਹੇ ਸੀ ਤੇ ਇਹ ਜਿਹੜੀ ਬੜੀ ਬੁਰੀ ਖਬਰ ਆ ਕਿ ਇੱਕ ਪਾਸੇ ਇਹ ਉਹ ਯੂਜ਼ ਕਰ ਰਹੇ ਨੇ ਸਰਕਾਰੀ ਐਮ뷸ੈਂਸ ਦਾ ਇਹ ਸਾਰੀਆਂ ਚੀਜ਼ਾਂ ਇਹਨਾਂ ਕੋਲੋਂ ਰਾਤ ਐਮ뷸ੈਂਸ ਕੰਪਿਊਟਰ ਕੰਡਾ 10 ਗ੍ਰਾਮ ਹੈਰੋਇਨ ਕਬਜ਼ੇ 'ਚ ਲੈ ਲਈ ਗਈ ਤੇ ਮਕਦਮਾ ਦਰਜ ਕਰ ਦਿੱਤਾ ਗਿਆ ਅੱਜ ਮਾਨਜੋ ਕੋਰਟ ਦੇ ਵਿੱਚ ਇਹਨਾਂ ਨੂੰ ਪੇਸ਼ ਕੀਤਾ ਜਾ ਰਿਹਾ ਵਾ ਕਿ ਇਹਨਾਂ ਨੂੰ ਉਹਦੇ ਤੋਂ ਬਾਅਦ ਦੇ ਵਿੱਚ ਜੇਲ੍ਹ ਭੇਜ ਦਿੱਤਾ ਜਾਵੇਗਾ ਸਰਕਾਰੀ ਮੁਲਾਜ਼ਮ ਸੀ ਇਹਦਾ ਮਾਜ਼ਮਾ ਸਰਕਾਰੀ ਮੁਲਾਜ਼ਮ ਨਹੀਂ ਸ਼ਾਇਦ ਇਹ ਕੰਟ੍ਰੈਕਟਰ ਵੀ ਹਿੱਸੇ ਸੀ ਗੁਰਵਿੰਦਰ ਸਿੰਘ ਜਿਹਨੇ ਦੱਸਿਆ ਕਿ ਮੈਨੂੰ 24 ਨੂੰ 1 ਮਹੀਨਾ ਹੋ ਜਾਣਾ ਹੈ ਇਧਰ ਜੁਆਇਨ ਕੀਤੇ ਨੂੰ ਐਜ਼ এ ਡਰਾਈਵਰ ਤੇ ਇਹ ਪਹਿਲਾਂ ਵੀ ਇੱਕ ਪੀਨ ਦੇ ਕੇਸ ਦੇ ਵਿੱਚ ਇਹ ਪਹਿਲਾਂ ਵੀ ਇਹ ਦੋਸ਼ੀ ਸੀਗਾ ਤੇ ਇਹਦੇ ਉੱਤੇ ਪਹਿਲਾਂ ਹੀ ਕਿਨੇ ਦਿਨ ਤੋਂ ਨજર ਰੱਖੀ ਹੋਈ ਸੀ ਤੇ ਇਹਦੇ ਮੋਕ ਪਰ ਖਾਸ ਇਹਦੇ ਪਿੱਛੇ ਲਾਇਆ ਹੋਇਆ ਸੀ ਤੇ ਇਕਦਾਂ ਹੀ ਇਹ ਇੱਕ ਸਾਈਡ ਤੇ ਲਾ ਕੇ ਥੋੜਾ ਨੇ ਰਹੀ ਸੀ ਜਦੋਂ ਇਹ ਇਹ ਕਰ ਰਹੀ ਸੀ ਰੰਦਾ ਲੈਂਦੇਣ ਟੋਲ ਕੇ ਦੇ ਰਹੇ ਸੀ ਦੂਜੇ ਮੁੰਡਿਆਂ ਨੂੰ ਤੇ ਇਹਨਾਂ ਨੂੰ ਮੌਕੇ ਤੋਂ ਹੀ ਕੰਮ ਕਰ ਲਿਆ। ਸਰ ਜੀ ਸਰਕਾਰੀ ਐਂਬੂਲੈਂਸ 108 ਹੈ ਜਾਂ ਕਰੋ। 108 ਨਹੀਂ ਜਿਹੜੀ ਪਿੰਡਾਂ ਦੇ ਵਿੱਚ ਇਹ ਕੈਂਪ ਲਗਾਉਂਦੇ ਨੇ ਇਹ ਅੱਜ ਡਾਕਟਰ ਸਾਹਿਬ ਨੂੰ ਮਿਲ ਕੇ ਤੇ ਇਹ ਫਿਰ ਇਹਦਾ ਨੰਨਾ ਲਿਆ ਜਾਵੇ ਕਿ ਕਿਦੀ ਇਹ ਇਹਨੇ ਕੁਸ਼ਕਿਸ਼ ਤੇ ਵਿੱਚ ਦੱਸਿਆ ਕਿ ਇਹ ਪੀਪੀ 11 ਨੰਬਰ ਐਂਬੂਲੈਂਸ ਹੈ। ਇਹ ਕਹਿੰਦੇ ਕਿ ਪਟਿਆਲੇ ਤੋਂ ਇਸ਼ੂ ਹੋਈ ਹੈ। ਤਿੰਨ ਪਿੰਡਾਂ ਦੇ ਵਿੱਚ ਅਸੀਂ ਜਾ ਕੇ ਡਾਕਟਰਾਂ ਦੀ ਟੀਮਾਂ ਦੇ ਨਾਲ ਇਹ ਲੋਕਾਂ ਦੀ ਖਬਰਸਾਰ ਲੈਣੇ ਹੈ ਤੇ ਜਿਹਨੂੰ ਜਿਹਨੂੰ ਦਵਾਈਆਂ ਦੀ ਡਿਮਾਂਡ ਹੈ ਉਹਨਾਂ ਨੂੰ ਦਵਾਈਆਂ ਫ੍ਰੀ ਪ੍ਰੋਵਾਈਡ ਕਰਦੇ ਆ ਗਊ ਪਰ ਲੋ ਸਰ ਕਬਜੇ ਚ ਲੈਣੀ ਵਾ ਕਬਜੇ ਦੇ ਵਿੱਚ ਲੈ ਲਈ ਗਈ ਹੈ ਜੀ ਇਹ